ਸੀਵਰੇਜ ਦੇ ਕਨੈਕਸ਼ਨ ਦੀ ਪਟਾਈ ਚੱਲੀ ਜਾਂਦੀ ਹੈ ਬਾਈ, ਤੇ ਆਹ ਸ਼ੋਰੂਮ ਦਾ ਕਨੈਕਸ਼ਨ ਆਪਾਂ ਕਰਨ ਵਾਸਤੇ ਆਏ ਹੋਏ ਆ। ਛੱਜੂ ਮਾਜਰਾ ਏਰੀਆ ਏ, ਤੇ ਆਹ ਗਟਰ ਬਣਿਆ ਵਾ ਇੱਥੇ ਬਾਈ, ਇੱਦਾਂ ਤਿਰਛੀ ਪਾਈਪ ਜਾਂਦੀ ਹੈ, ਤੇ ਇੱਥੇ ਆਹ ਗਟਰ ਵਿੱਚ ਕਨੈਕਸ਼ਨ ਹੋਇਆ ਵਾ ਤਾ ਪਹਿਲਾਂ, ਤੇ ਖੈਰ ਹੁਣ ਇਹ ਬੰਦ ਹੋ ਗਿਆ ਤੇ ਨਵੀਂ ਲਾਈਨ ਪਈ ਹੈ ਅੱਗੇ ਜਾ ਕੇ। ਇੱਧਰ ਪਰਲੇ ਪਾਸੇ ਨਵੀਂ ਲਾਈਨ ਪਈ ਹੈ ਸੀਵਰੇਜ ਦੀ, ਤੇ ਆਹ ਇਹਨਾਂ ਨੇ ਬੰਦ ਕਰਤੇ ਕਨੈਕਸ਼ਨ, ਗਟਰ ਕਹਿ ਲਓ। ਆਹ ਪਹਿਲਾਂ ਦੀ ਇੱਥੇ ਕਿਸੇ ਪਲੰਬਰ ਨੇ ਪਹਿਲਾਂ ਦੀ ਲਾਈਨ ਪਾਈ ਹੋਈ ਹੈ, ਤੇ ਬਈ ਬੰਦ ਹੋਣ ਕਰਕੇ ਬਾਈ ਕਹਿੰਦੇ ਵੀ ਆਹ ਹੁਣ ਇੱਧਰ ਨਵੀਂ ਪਾਈਪ ਜੋੜ ਦਿਓ। ਇਹਦਾ ਗਟਰ ਬਣਿਆ ਹੋਇਆ ਸਾਹਮਣੇ ਆ ਕੇ, ਆਹ ਉੱਚੀ ਜਗ੍ਹਾ ਤੇ, ਆਹ ਸਾਹਮਣੇ। ਇੱਥੇ ਆਪਾਂ ਨੇ ਹੁਣ ਅੱਜ 35 ਫੁੱਟ ਪਟਾਈ ਕਰਨੀ ਹੈ ਬਾਈ। ਇੱਥੇ ਲੰਬੀ ਪਾਈਪ ਜੋੜਨੀ, ਇੱਥੇ 4 ਇੰਚੀ ਦੀ ਜੋੜੂੰਗੇ ਇਹਦੇ ਵਿੱਚ। ਤੇ ਖੈਰ, ਵੀਡੀਓ ਨੂੰ ਦੇਖ ਰਹੇ ਬਾਈ ਸਾਰੇ ਪਲੰਬਰ ਵੀਰਾਂ ਨੂੰ MANI PLUMBER ਦੀ ਖਰੜ ਸ਼ਹਿਰ ਤੋਂ ਸਤਿ ਸ੍ਰੀ ਅਕਾਲ ਜੀ। ਤੇ ਬਾਈ ਅੱਜ ਮੌਸਮ ਦੀ ਗੱਲ ਕਰੀਏ, ਧੁੱਪ ਹੈਗੀ ਹੈ ਤਾਂ ਗਰਮੀ ਨਾਲ ਕੱਪੜੇ ਭਿੱਜੇ ਹੋਏ ਪੂਰੇ, ਕਿਉਂਕਿ ਲੌਕ ਟਾਇਲ ਲੱਗੀ ਹੋਈ ਹੈ, ਲੌਕ ਟਾਇਲ ਪੱਟ ਰਹੇ ਆ। ਤੇ ਖੈਰ ਅੱਜ ਵੀ ਮਿਹਨਤ ਦਾ ਕੰਮ ਹੈ ਬਾਈ, 2-3 ਦਿਨ ਹੋ ਗਏ ਸਾਨੂੰ, ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾ, ਤੇ ਪੱਟਾ ਪਟਈਆ ਦਾ ਕੰਮ ਚੱਲ ਰਿਹਾ ਤਾ ਆਪਣਾ। ਤੇ 2-3 ਦਿਨ ਹੋ ਗਏ ਮਿਹਨਤ ਚੱਲ ਰਹੀ ਹੈ ਪੂਰੀ। ਤੇ ਅੱਜ ਵੀ ਇੱਕ ਬੰਦਾ ਬਾਈ ਆਪਾਂ ਲੈ ਕੇ ਆਏ ਹੋਏ ਐਕਸਟਰਾ ਹੋਰ, ਤਾਂ ਕਿ ਛੇਤੀ ਕੰਮ ਨਿਬੜ ਜਾਵੇ, ਕਿਉਂਕਿ ਚੱਲਦਾ ਹੈ ਰੋਡ ਇਹ ਸਾਰਾ ਹੀ। ਚੱਲਦੇ ਰੋਡ ਵਿੱਚ ਪੱਟ ਪਟਈਆ ਵੀ ਕਰਨਾ ਥੋੜ੍ਹਾ ਜਿਹਾ, ਬਸ ਕਹਿਣ ਦਾ ਮਤਲਬ ਰੌਲੇ ਵਾਲਾ ਕੰਮ ਹੋ ਜਾਂਦਾ। ਢੱਕਣ ਚੈੱਕ ਕਰਨਾ। ਤੇ ਬਈ ਇੱਧਰ ਨਾਲ ਵੀ ਇੱਕ ਬੰਦਾ ਲੱਗਿਆ ਹੋਇਆ, ਇਹ ਕਹਿੰਦੇ ਪਾਣੀ ਵਾਲੀ ਲਾਈਨ ਕਰੈਕ ਹੋਈ ਵੀ ਹੈ, ਉਹ ਵਿਚਾਰਾ ਪੱਟੀ ਜਾਂਦਾ, ਉਹ ਵੀ ਟੋਆ ਚਿੱਕੜੋ ਚਿੱਕੜੀ ਹੋਇਆ ਹੋਇਆ ਬੰਦਾ ਉਹ ਵੀ। ਕਹੀ ਲੈ ਜਾ ਫੋਰਮੈਨ ਉੱਧਰ ਨੂੰ, ਕੱਸੀ ਲੈ ਜਾ ਉੱਧਰ, ਢੱਕਣ ਚੈੱਕ ਕਰ ਲਓ। ਟਾਈਮ ਬਾਈ 3:30 ਵਜੇ ਦਾ ਹੋ ਗਿਆ ਤੇ ਪਟਾਈ ਆਪਣੀ ਫੁੱਟ ਫੁੱਟ, ਡੇਢ ਡੇਢ ਫੁੱਟ ਪਟਾਈ ਡੂੰਘੀ ਹੋ ਗਈ।
ਤੇ ਮੇਨ ਹੋਲ ਦੀ ਆਪਾਂ ਨੂੰ ਸੈਲਫ ਲੱਭੇ ਆ ਜੀ ਉੱਧਰ ਪਾਸੇ। ਤੇ ਸੈਲਫ ਦੇ ਦੂਏ ਤੀਏ ਦੇ ਖੱਡੇ ਵਿੱਚ ਖੱਡਾ ਮਾਰੂਗੇ ਆਪਾਂ ਰਦੇ ਵਿੱਚ। ਪਟਾਈ ਆਪਣੀ ਇੱਧਰਲੇ ਪਾਸੇ ਥੋੜ੍ਹੀ ਜਿਹੀ ਔਖੀ ਹੋਈ ਹੈ, ਕਿਉਂਕਿ ਇੱਧਰਲੇ ਪਾਸੇ ਬਾਈ ਗਟਕਾ ਜ਼ਿਆਦਾ ਤਾਂ, ਗੋਲ ਗਟਕਾ, ਤੇ ਪਰਾਂ ਤਾਂ ਖੈਰ ਮਿੱਟੀ ਪੋਲੀ ਤੀ ਹੈ ਵੀ ਗਿੱਲੀ ਗਿੱਲੀ ਜਿਹੀ ਤੀ, ਇੱਧਰ ਵੀ ਗਿੱਲੀ ਆ ਰਹੀ ਮਿੱਟੀ ਥੋੜ੍ਹੀ ਜਿਹੀ। ਤੇ 35 ਫੁੱਟ ਪਾਈਪ ਲੱਗਣਾ ਤਾਂ, 35-36 ਫੁੱਟ। ਤੇ ਆਪਾਂ ਦੋ ਲੈਂਥਾਂ ਮੰਗਾ ਲਈਆਂ ਬਾਈ 4 ਇੰਚੀ ਦੀਆਂ 6 ਕੇਜੀ ਵਿੱਚ। ਤੇ ਇੱਕ ਵੱਢ ਕੇ ਉੱਥੇ ਐਲਬੋ ਲੱਗਣੀ ਆ ਉਹਨੂੰ, ਐਲਬੋ ਮੰਗਾ ਲਈ ਤੇ ਇੱਕ ਆਇਆ ਆਫਸੈਟ 45 ਡਿਗਰੀ ਦਾ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਅੱਜ ਸੀਵਰੇਜ ਦਾ ਕਨੈਕਸ਼ਨ ਹੁੰਦਾ ਹੋਇਆ। ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆਂ। ਇੱਕ ਪਾਸੇ ਬਾਈ ਆਪਾਂ ਲੱਗੇ ਹੋਏ ਆ ਸੀਵਰੇਜ ਦਾ ਕਨੈਕਸ਼ਨ ਕਰਨੇ ਵਾਸਤੇ ਤੇ ਦੂਏ ਪਾਸੇ ਪਾਣੀ ਵਾਲੀ ਲਾਈਨ 6 ਇੰਚੀ ਟੁੱਟੀ ਹੋਈ, ਉਹਦਾ ਡੀ ਜੁਆਇੰਟ ਲੀਕ ਕਰ ਰਿਹਾ ਤੇ ਸਰਦਾਰ ਜੀ ਲੱਗੇ ਹੋਏ ਆ ਆਪਣਾ ਟੋਆ ਪੱਟ ਕੇ ਕਨੈਕਸ਼ਨ ਦੀ ਪਾਣੀ ਵਾਲੀ ਲਾਈਨ ਦੇ ਵਿੱਚ ਡੀ ਜੁਆਇੰਟ ਕੱਸਣ ਵਾਸਤੇ, ਕਿਉਂਕਿ ਉੱਥੇ ਟਰੱਕ ਗੜ ਗਿਆ ਤਾ ਕੋਈ। ਤੇ ਸੜਕ ਇਹ ਹਜੇ ਕੱਚੀ ਪੱਕੀ ਜੀ, ਉਹ ਇਹੋ ਜਿਹੀ ਟਰੱਕ ਗਿੱਲੀ ਮਿੱਟੀ ਹੋਣ ਕਰਕੇ ਟਰੱਕ ਬਾਈ ਵਿੱਚ ਵੜ ਗਿਆ ਤਾ ਟਾਇਰ ਤੇ ਹਿੱਲ ਗਿਆ। ਦੁਬਾਰੇ ਡੀ ਜੁਆਇੰਟ ਦੁਬਾਰੇ ਲਾ ਰਹੇ ਆ। ਅੱਜ ਉੱਧਰ ਪਾਸੇ ਵੀ ਮਿਹਨਤ ਚੱਲ ਰਹੀ ਹੈ। ਤੇ ਇੱਕ ਆਪਾਂ ਬਾਈ ਅੱਜ ਲੇਬਰ ਚੌਂਕ ਤੇ ਬੰਦਾ ਲਿਆਏ ਤੇ ਇਹ ਵੀ ਲੱਗਿਆ ਹੋਇਆ ਪੱਟ ਪੁੱਟ ਜੇ ਕਰਨ ਵਾਸਤੇ। ਚੋਬਰ ਚੱਕ ਲਿਆ ਚੋਬਰ ਪਾਈਪ, 20 ਫੁੱਟ ਦੀ ਲੈਂਥ ਦੱਬੂਗਾ ਪਹਿਲਾਂ, ਹੈਂ।
ਉਸਤਾਦ, ਇਹਦਾ ਖੁੰਝਾ ਜਿਹਾ ਨੰਗਾ ਕਰ ਲਈਂ, ਠੀਕ ਹੈ, ਗੈਂਤੀ ਨਾਲ। ਫਿਰ ਮੈਂ ਮਾਰਦਾ ਖੱਡਾ, ਠੀਕ ਹੈ। ਆਹ ਭੰਨ ਲੈ ਇੱਧਰ ਤੇ ਹਿਲਟੀ ਫਸਦੀ ਤੀ ਨਾ, ਆਹ ਚਾ ਭੰਨ ਲੈ ਸਾਰੀ ਉਹ। ਗੈਂਤੀ ਮਾਰ ਲੈ ਜਾਂ ਹਿਲਟੀ ਮਾਰ ਲੈ, ਗੈਂਤੀ ਮਾਰ ਲੈ, ਪੱਕੀ ਇੱਟ ਹੈ। ਗਿੱਲੀ ਜਿਹੀ ਮਿੱਟੀ ਆ। ਫੁੱਲ ਢਾਲ ਆ, ਫੁੱਲ। ਥੋੜਾ ਢਾਲ ਵਿੱਚ ਪਿਆ ਪਾਈਪ। ਉਹਦੇ ਗੱਡੀ ਕਿੱਥੇ ਲਿਆ ਕੇ ਖੜ੍ਹਾਤੀ ਉਹਨੇ ਯਾਰ, ਮਸ਼ੀਨ। ਇੱਥੇ ਤਾਂ ਗੱਡੀਆਂ। ਸੀਵਰੇਜ ਦੇ ਵਿੱਚ ਬਈ ਸੱਤ ਅੱਠ ਬਾਲਟੀਆਂ ਪਾਤੀਆਂ ਮੇਨ ਹੋਲ ਦੇ ਵਿੱਚ, ਤੇ ਬਾਹਰ ਜਿਹੜੀ ਪਾਈਪ ਆਪਾਂ ਨੇ ਵੱਢੀ ਹੈ, ਉਹਦੇ ਵਿੱਚ ਇੱਕ ਬੂੰਦ ਨਹੀਂ ਆਇਆ ਪਾਣੀ ਦਾ। ਇੱਥੇ ਤੇ ਪਾਈਪ ਵੱਢ ਕੇ ਅੱਡ ਕਰਤੀ, ਇੱਧਰ ਪਾਣੀ ਆਉਣਾ ਚਾਹੀਦਾ, ਹਾਲਾਂਕਿ ਇੱਧਰ ਪਾਣੀ ਆਇਆ ਨਹੀਂ। ਤੇ ਹੋ ਸਕਦਾ ਬਾਈ ਇਹ ਲੱਗਦਾ ਬਲੌਕ ਹੈ, ਪਾਈਪ ਬਲੌਕ ਹੋਈ ਵੀ ਹੈ, ਪਾਣੀ ਨਹੀਂ ਆ ਰਿਹਾ। ਤੇ ਪਰ ਦੇਖਣ ਵਾਲੀ ਗੱਲ ਇਹ ਵੀ ਹੈ ਬਾਈ, ਉੱਧਰ ਪਾਣੀ ਨਹੀਂ ਬਿਲਕੁਲ ਵੀ ਖੜ੍ਹਿਆ ਹੌਦੀ 'ਚ। ਤੇ ਇੱਧਰ ਆ ਕਹਿੰਦੇ ਗਟਰ ਵਿੱਚ ਜੁੜਿਆ ਹੋਇਆ ਤਾਂ, ਚਲੋ ਇਹ ਕੱਲ੍ਹ ਨੂੰ ਦੇਖਦੇ ਹਾਂ ਗੱਲਬਾਤ। ਤੇ ਬਾਈ ਨਾ ਅੱਜ ਆਪਣਾ ਇੱਧਰ ਦਾ ਪਾਈਪ ਪੈ ਰਿਹਾ ਅੱਗੇ, ਤੁਹਾਨੂੰ ਚੈਂਬਰ ਦਿਖਾ ਦਿੰਦੇ ਹਾਂ ਕਿੰਨਾ ਡੂੰਘਾ ਏ। ਕਿਆ ਲੈਣਾ ਬਾਬੂ? ਕਾਂਡੀ ਬੈਗ 'ਚ ਹੈ। ਮੇਨ ਹੋਲ ਬਾਈ, ਜਿਹੜਾ ਮੇਨ ਜਿਹ 'ਚ ਆਪਾਂ ਨੇ ਕਨੈਕਸ਼ਨ ਕਰ ਰਹੇ ਅੱਜ, ਪਹਿਲੀ ਗੱਲ ਤਾਂ ਉਹਦਾ ਖੱਡਾ ਹੀ ਨਹੀਂ ਹੋਇਆ ਆਰ ਪਾਰ ਹਜੇ ਤੱਕ। ਘੰਟਾ ਡੇਢ ਘੰਟਾ ਲੱਗ ਗਿਆ ਸਾਨੂੰ ਖੱਡੇ ਮਾਰਦਿਆਂ ਨੂੰ। ਤੇ ਬਾਈਆਂ ਦੇ ਵੈਲਡਿੰਗ ਵਾਲਿਆਂ ਦੇ ਸੂੰਬਾ ਤੇ ਘਣ ਲੈ ਲਿਆ, ਘਣ ਨਾਲ ਵੀ ਹੋਇਆ ਆਰ ਪਾਰ ਖੱਡਾ ਘਣ। ਡੂੰਘਾ ਬਹੁਤ ਆ ਬਾਈ, ਹੈਗਾ ਬਾਬੂ 15-16 ਫੁੱਟ ਨਹੀਂ, 20 ਫੁੱਟ ਹੈ ਡੂੰਘਾ। ਘਣ ਸੂੰਬੇ ਨਾਲ ਹੋਇਆ ਬਾਈ ਇਹ ਆਪਣਾ ਖੱਡਾ ਆਰ ਪਾਰ। 18 ਇੰਚੀ ਕੰਧ ਤੀ ਇਹਦੀ, ਹੈ ਨਾ? ਲੰਘ ਜੂਗਾ ਬਾਬੂ ਹੁਣ ਆਪਣਾ ਪਾਈਪ ਕੇ ਕਰਨਾ ਪੈਣਾ ਹੋਰ? ਹੋ ਗਿਆ? ਬਸ ਸ਼ੁਕਰ ਹੈ ਤੇਰਾ ਰੱਬਾ। ਅੱਜ ਤਾਂ ਬਾਈ ਇਹਨੇ ਪੂਰਾ ਤਰਾਹ ਕਢਾ ਤਿਆ ਖੱਡੇ ਨੇ, 9 ਇੰਚ, ਕਿਉਂਕਿ ਹਿਲਟੀ ਵੀ ਛੋਟੀ ਤੀ ਆਪਣੇ ਕੋਲ, ਤੇ ਖੱਡੇ ਨੇ ਬੱਸ ਕਰਾ ਤੀ ਅੱਜ। ਹੈ ਵੀ ਪੂਰੀ ਐਨ, ਥੱਲੇ ਪੌੜੀਆਂ ਲੱਗੀਆਂ ਹੋਈਆਂ, ਖੱਡੇ ਵਿੱਚ ਬਣੀਆਂ ਹੋਈਆਂ। ਆਹ ਦੇਖੋ, ਕੋਨਾ ਆ ਗਿਆ ਤਾ ਮੇਨ ਹੋਲ ਦਾ, ਇਹਦੇ ਕਰਕੇ ਟਾਈਮ ਲੱਗ ਗਿਆ ਖੱਡੇ ਨੂੰ ਮਾਰਨੇ ਵਾਸਤੇ। ਤੇ ਹੁਣ ਪਾਈਪ ਪਾਉਂਦੇ ਆ ਤੇ ਇਹਦੇ ਇੱਥੇ ਤੱਕ ਬਜਰੀ ਪਾਉਂਦੇ ਆ, ਅਗਲੀ ਕਾਰਵਾਈ ਦੇਖਦੇ ਆ ਫਿਰ ਕੱਲ੍ਹ ਨੂੰ ਕਿਆ ਬਣਦਾ।
ਸੀਵਰੇਜ ਦੀ ਲਾਈਨ ਬਾਈ ਆਪਾਂ ਨੇ ਇੱਥੇ ਤੱਕ ਪਾ ਕੇ ਕੰਪਲੀਟ ਕਰਤੀ ਤੇ ਬਜਰੀ ਪਾ ਕੇ ਤੇ ਫਿਰ ਰੋਡ ਦਾ ਕੰਮ ਹੈ, ਮਿੱਟੀ ਮੁੱਟੀ ਪੱਧਰੀ ਕਰਦੇ ਆ। ਤਾਂ ਫਿਰ ਅੱਗੇ ਵਾਲਾ ਉੱਥੇ ਤੱਕ ਬਜਰੀ ਨਹੀਂ ਪਾਉਂਦੇ, ਕਿਉਂਕਿ ਕੱਲ੍ਹ ਨੂੰ ਦੇਖਣਾ ਫਿਰ ਪੱਟ ਕੇ, ਉੱਧਰ ਪਾਣੀ ਆਇਆ ਨਹੀਂ ਹੈਗਾ ਹੌਦੀ ਵਿੱਚ। ਚੱਲ ਸੀਵਰੇਜ ਦਾ ਕਨੈਕਸ਼ਨ ਬਾਈ ਆਪਾਂ ਨੇ ਕਰਕੇ ਫਿਲਹਾਲ ਇਹਦੇ ਨਾਲੇ ਜੋੜਤਾ ਜਿਹੜਾ ਆਪਾਂ ਨੇ ਵੱਢਿਆ ਤਾ, ਤੇ ਕੱਲ੍ਹ ਨੂੰ ਦੇਖਦੇ ਹਾਂ ਫਿਰ ਉਹਦੇ ਨਾਲ ਉੱਪਰ ਜੋੜੂੰਗੇ ਇਹਨੂੰ। ਇੱਥੇ ਤੇ ਪੌੜੀ ਪੂੜੀ ਤੋੜ ਕੇ ਫਿਰ ਦੇਖਦੇ ਹਾਂ ਉਹਦਾ ਕਿੱਧਰ ਨੂੰ ਜਾਂਦੀ ਹੈ ਪਾਈਪ। ਅੱਜ ਤਾਂ ਫਿਲਹਾਲ ਬਜਰੀ ਪਾ ਕੇ ਇੱਥੇ ਤੱਕ ਛੱਡਤਾ ਪਾਈਪ ਤੇ ਚਲੋ ਖੈਰ ਕੋਈ ਨਹੀਂ ਬਾਈ, ਦੇਖਦੇ ਹਾਂ ਫਿਰ ਕੱਲ੍ਹ ਨੂੰ। ਤੇ ਅੱਜ ਦੀ ਵੀਡੀਓ 'ਚ ਇੰਨਾ ਕੁ ਤਾ। ਜੇ ਬਾਈ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਬਾਈ।